P B ਇਕਾਨਵੇਂ news twenty four ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਕੋਟ ਗੰਗੂ ਰਾਏ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦੇ ਸਹਿਯੋਗ ਨਾਲ ਜਨਤਾ ਦਰਬਾਰ ਲਗਾਇਆ ਗਿਆ। ਇਸ ਜਨਤਾ ਦਰਬਾਰ 'ਚ ਲੋਕਾਂ ਦੀ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਤੇ ਕਈ ਪਿੰਡਾਂ ਦੇ ਸਰਪੰਚਾਂ ਨੂੰ ਗ੍ਰਾਂਟਾਂ ਵੀ ਜਾਰੀ ਕੀਤੀਆਂ, ਸੜਕ ਬਣਾਉਣ ਦੇ ਮਤੇ ਪਾਸ ਕਰਵਾਏ। ਇਸ ਮੌਕੇ ਤੇ ਆਮ ਆਦਮੀ ਦੀ ਸਮੂਹ ਟੀਮ ਮੌਜੂਦ ਸੀ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪਿੰਡ ਵਾਸੀਆਂ ਨੂੰ ਬੂਟੇ ਵੀ ਵੰਡੇ ਤੇ ਸਾਰਿਆਂ ਨੂੰ ਬੂਟੇ ਲਗਾਉਣ ਨੂੰ ਵੀ ਕਿਹਾ। ਆਓ ਦੇਖਦੇ ਇੱਕ ਖਾਸ ਰਿਪੋਰਟ।
ਜੀ ਮੰਤਰੀ ਸਾਹਿਬ, ਅੱਜ ਜਨਤਾ ਦਰਬਾਰ ਲੱਗਿਆ ਜਿੱਥੇ ਕਿ ਅੱਜ ਪਿੰਡਾਂ ਦੀਆਂ ਮੁਸ਼ਕਲਾਂ ਸੁਣੀਆਂ, ਨਾਲ ਦੀ ਨਾਲ ਗ੍ਰਾਂਟਾਂ ਵੀ ਜਿਹੜੀਆਂ ਜਾਰੀ ਕੀਤੀਆਂ ਗਈਆਂ ਜੀ।
ਧੰਨਵਾਦ ਸਾਰੇ ਭਰਾਵਾਂ ਦਾ। ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਕੋਟ ਗੰਗੂ ਰਾਏ ਜਿਹੜਾ ਜਨਤਾ ਦਰਬਾਰ ਲਗਾਇਆ ਗਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਕੀਤੀ, ਉਹਨਾਂ ਦੇ ਹੁਕਮਾਂ ਦੇ ਅਨੁਸਾਰ ਹੀ ਜਿਹੜੀਆਂ ਗ੍ਰਾਂਟਾਂ ਆਈਆਂ ਉਹਦੇ ਬਾਰੇ ਸਾਰਾ ਜਿਹੜੇ ਨਾਲ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਉਸ ਤੋਂ ਜਾਣਕਾਰੀ ਦਿੱਤੀ। ਜਿਹੜੇ ਜਿਹੜੇ ਕੰਮ ਪੰਚਾਇਤਾਂ ਨੇ ਸਾਨੂੰ ਦੱਸਿਆ ਉਹ ਜਲਦੀ ਕਰਾਵਾਂਗੇ। ਸਾਰੇ ਡਿਪਾਰਟਮੈਂਟਾਂ ਦੇ ਨਾਲ ਸਾਡੇ ਸੀਨੀਅਰ ਮੈਡਮ ਐਸਡੀਐਮ ਸਾਡੇ ਹਰਦੀਪ ਕੌਰ ਭੁੱਲਰ ਜੀ, ਜੋ ਹਮੇਸ਼ਾ ਹੀ ਜਦੋਂ ਵੀ ਅਸੀਂ ਕੈਂਪ ਲਾਉਂਦੇ ਹਾਂ ਨਾਲ ਰਹਿ ਕੇ ਸਾਥ ਦੇ ਕੇ ਤਕਰੀਬਨ ਪੂਰੀ ਸੈਂਟਰ ਦੀ ਲੈ ਕੇ ਸਾਰੇ ਕੰਮ ਕਰਵਾਉਂਦੇ ਆ। ਸੋ ਪੂਰਾ ਹਲਕਾ ਸਾਡਾ ਖੁਸ਼ ਹੈ ਐਸਡੀਐਮ ਸਾਹਿਬ ਤੋਂ ਵੀ, ਸਾਰੇ ਅਫਸਰ ਸਾਹਿਬਾਨਾਂ ਤੋਂ। ਮੈਂ ਸਾਰੇ ਹੀ ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਪੂਰਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਹਲਕੇ ਦੇ ਪਿੰਡਾਂ ਦੀ ਜਿਹੜੀ ਇਹ ਪ੍ਰੋਬਲਮ ਸੁਣੀਆਂ। ਮੈਂ ਸਾਰਿਆਂ ਨੂੰ, ਹਲਕੇ ਵਾਸੀਆਂ ਨੂੰ, ਹਰ ਪਿੰਡ ਤੋਂ ਮੈਂ ਮੁਬਾਰਕਬਾਦ ਦਿੰਦਾ। ਤੁਹਾਨੂੰ ਦੀ ਗ੍ਰਾਂਟ ਵਿੱਚ ਦੇਖਿਆ ਅਨਾਉਂਸ ਹੋਈ ਹੈ ਕਰੋਨਾ ਦੇ ਦੌਰਾਨ ਗਰਾਊਂਡਾਂ ਵਾਸਤੇ ਹਰ ਪਿੰਡ ਨੂੰ ਆਈ ਹੈ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹੋਇਆ ਪਿੰਡ ਵਾਸੀਆਂ ਨੂੰ, ਆਪਣੇ ਹਲਕੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਸੇਵਾਦਾਰ ਹਰਦੀਪ ਮੁੰਡੀਆਂ ਇਸੇ ਤਰ੍ਹਾਂ ਹੀ ਸੇਵਾ ਕਰਦਾ ਰਹੂਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਅੱਜ ਕਿਹੜੇ ਕਿਹੜੇ ਡਿਪਾਰਟਮੈਂਟ ਜੀ ਇੱਥੇ ਪਹੁੰਚੇ ਆ, ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ ਉਦੋਂ?
ਮੰਤਰੀ ਸਾਹਿਬ ਦਾ ਪਲਾਨ ਸਾਰੇ ਮਹਿਕਮੇ ਪੀਐਸਪੀਸੀਐਲ, ਬੀਡੀਪੀਓ, ਪਟਵਾਰੀ, ਪੁਲਿਸ ਮਹਿਕਮਾ ਸਾਰੇ ਇੱਥੇ ਹਾਜ਼ਰ ਹੋਏ ਸੀਗੇ ਤੇ ਜਿਵੇਂ ਜਿਵੇਂ ਮੰਤਰੀ ਸਾਹਿਬ ਨੇ ਹਦਾਇਤਾਂ ਕੀਤੀਆਂ, ਜਿਨ੍ਹਾਂ ਨੇ ਵੀ ਮੁਸ਼ਕਲਾਂ ਦੱਸੀਆਂ, ਸਾਰਿਆਂ ਦਾ ਮੌਕੇ ਤੇ ਹੱਲ ਕੀਤਾ।
Thank you.
ਹੁਣ ਚੰਡੀਗੜ੍ਹ ਜਾ ਰਿਹਾ, ਸੋ ਇਹ ਕੰਮ, ਇਹ ਜਿਹੜੀ ਸੇਵਾ ਦਾ ਕੰਮ ਇਸ ਤਰ੍ਹਾਂ ਚੱਲਦਾ ਰਹੂਗਾ। ਸੋ ਸਾਰੇ ਹੀ ਸਹਿਯੋਗ ਦਿਓ। ਜਿਹੜੇ ਡਿਪਾਰਟਮੈਂਟਾਂ ਦੇ ਅਫਸਰ ਸਾਹਿਬਾਨ ਆਏ ਹੋਏ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਕੰਮ ਨੋਟ ਹੋ ਰਹੇ ਨੇ, ਇਹ ਕੰਮ ਤੋਂ ਬਾਅਦ ਮੈਨੂੰ ਸਾਰਿਆਂ ਦੇ ਫੀਡਬੈਕ ਦੇਣਾ। ਆਪਾਂ ਅਗਲੀ ਮੀਟਿੰਗ ਐਸਡੀਐਮ ਸਾਹਿਬ ਲੈਣਗੇ, ਇਹ ਨਾ ਹੋਵੇ ਕਿ ਕੰਮ ਨੋਟ ਕਰਕੇ ਲੈ ਜਾਓ ਤੇ ਧਿਆਨ ਦੇਵੋ ਨਾ, ਤੇ ਜਿਹੜਾ ਅਫਸਰ ਸਾਹਿਬਾਨ ਇਸ ਕੰਮ ਲਿਖੇ ਹੋਏ ਕੰਮ ਤੇ ਧਿਆਨ ਨਹੀਂ ਦੇਵੇਗਾ, ਅਣਗਹਿਲੀ ਵਰਤੇਗਾ, ਉੱਤੇ ਮੈਂ ਕਾਰਵਾਈ ਕਰਵਾਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦਾ ਜਿਹੜਾ ਜਨਤਾ ਦਰਬਾਰ ਲੱਗਿਆ ਜੀ, ਜਿੱਥੇ ਕੈਬਨਿਟ ਮੰਤਰੀ ਪਹੁੰਚੇ, ਸਾਰੇ ਮਹਿਕਮੇ ਡਿਪਾਰਟਮੈਂਟ ਪਹੁੰਚੇ ਨੇ, ਪਿੰਡ ਵਾਸੀਆਂ ਨੂੰ ਕਿੰਨਾ ਲਾਭ ਹੋ ਰਿਹਾ ਕੈਂਪ ਦਾ ਜੀ?
ਕਾਫੀ ਲਾਭ ਹੋਇਆ ਸਾਡੇ ਰਾਤ ਦੇ ਪਿੰਡਾਂ ਨੂੰ, ਕਲਾਸ ਸਿੰਘ, ਭੈਣੀ ਸਾਹਿਬ ਤੇ ਛੱਲੜ, ਤਕਰੀਬਨ ਤੇਰਾਂ ਚੌਦਾਂ ਪਿੰਡਾਂ ਨੂੰ ਅਹ, ਕਿਸੇ ਨੂੰ ਪੰਦਰਾਂ ਲੱਖ, ਸੰਤਾਲੀ ਲੱਖ, ਬਾਈ ਲੱਖ ਤੱਕ ਵੱਖਰਾ ਉਹਨਾਂ ਨੇ ਦਿੱਤਾ ਤੇ ਬਹੁਤ ਵਧੀਆ।
A F S O ਸਾਹਿਬ, ਗੱਲ ਸੁਣੋਗੇ?
ਮੰਤਰੀ ਸਾਹਿਬ ਦਾ
A F S O ਸਾਹਿਬ,
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਉਹਨੇ ਆ ਕੇ ਮੌਕੇ ਤੇ ਪੈਨਸ਼ਨ ਸਕੀਮਾਂ ਦਾ ਤੇ ਜੋ ਵੀ ਕਈ ਤੋਂ
ਆਰਓ ਸਿਸਟਮ ਬੰਦ ਹੈ ਜੀ। ਵਾਟਰ ਸਪਲਾਈ ਵਾਲੀ,
ਤੇ ਸਾਡੇ ਪਿੰਡ ਦੀ ਜਿਹੜੀ ਸੜਕ ਕਾਫੀ ਕੱਟੀ ਹੋਈ, ਉਹ ਵੀ ਅਹ, ਤਕਰੀਬਨ ਮੇਰੇ ਤੋਂ ਪਹਿਲਾਂ ਪਹਿਲਾਂ ਚਾਲੂ ਹੋ ਜਾਣੀ ਆ।
ਵਾਟਰ ਸਪਲਾਈ ਵਾਲੀ ਆ ਜਾਓ।
ਤੇ ਲਾਈਨਾਂ ਦਾ ਬਿਜਲੀ ਬੋਰਡ ਦਾ ਥੋੜ੍ਹਾ ਜਿਹਾ ਖਰਾਬ ਸੀ ਕੰਮ, ਉਹ ਵੀ ਉੱਥੇ ਐਸਡੀਓ ਸਾਹਿਬ ਆਏ ਸੀ, ਉਹਨਾਂ ਨੇ ਕਹਿੰਦੇ ਕਿ ਹਫ਼ਤੇ ਦੇ ਵਿੱਚ ਵਿੱਚ ਬੱਚੇ।
ਗ੍ਰਾਂਟਾਂ ਕਿੰਨੀਆਂ ਜਾਰੀ ਹੋ ਗਈਆਂ ਪਿੰਡ ਨੂੰ?
ਹਾਂਜੀ,
ਪਿੰਡ ਲਈ ਗ੍ਰਾਂਟ ਕਿੰਨੀ ਜਾਰੀ ਹੋਈ ਹੈ?
ਸੰਤਾਲੀ ਲੱਖ, ਸੰਤਾਲੀ ਲੱਖ ਪੰਜਾਬ ਸਾਡੇ ਪਿੰਡ ਤੋਂ, ਤੇ ਬਾਕੀ ਕਿਸੇ ਨੂੰ ਪੰਦਰਾਂ, ਕਿਸੇ ਨੂੰ ਅਠਾਈ, ਕਿਸੇ ਨੂੰ ਪੈਂਤੀ, ਕਿਸੇ ਨੂੰ।
ਡੇਟਾ ਉਹ ਆਏ ਨੇ ਸਟੇਟਮੈਂਟ।
ਤੇ ਬਾਕੀ ਸਾਡੇ ਹਰ ਇੱਕ ਸਾਲ ਦੀ ਤਰ੍ਹਾਂ ਖੇਡ ਮੇਲਾ ਹੁੰਦਾ, ਬਹੁਤ ਭਾਰੀ ਮੇਲਾ ਲੱਗਦਾ। ਪਹਿਲਾਂ ਤਾਂ ਚਾਹੁੰਦਾ ਸੀ ਵੀ ਸਾਡੇ ਆ ਜਿਹੜੀ ਸੜਕਾਂ ਬਣ ਜਾਵੇ, ਜ਼ਿਆਦਾਤਰ ਸਾਡੇ ਬਿਜਲੀ ਦਾ ਸਾਡੇ ਅਮ, ਔਖਾ ਹੋ ਜਾਂਦਾ ਸੀ, ਬਾਲ ਬੱਚੇ ਰਾਤ ਨੂੰ ਵੇਖਦੇ ਹੁੰਦੇ ਨੇ। ਸਾਡੇ ਕੋਲ ਗੈਸਟ ਬਹੁਤ
ਸੋ ਆਪ ਸਭ ਨੂੰ ਇੱਕ ਹੋਰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਥੋੜੇ ਦਿਨ ਪਹਿਲਾਂ ਅਸੀਂ ਚੰਗੇ ਗਰਾਊਂਡ ਬਲਾਕ ਤੋਂ ਮਜ਼ਦੂਰ ਭੇਜੇ ਸੀ, ਜਿਹਦੇ ਲਈ ਟੈਂਡਰ ਲੱਗ ਗਿਆ ਨੌ ਕਰੋੜ ਚਾਰ ਲੱਖ ਦਾ।
ਤੇ ਕਰਕੇ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ।
ਜਿਹੜੇ ਜਿਹੜੇ ਪਿੰਡ ਨੇ ਮੈਂ ਦੱਸ ਦਿੰਦਾ, ਬਲਗੀਆਂ ਛੱਤੀ ਲੱਖ ਅਠਾਰਾਂ ਹਜ਼ਾਰ, ਬਰਵਾਲਾ ਪੰਦਰਾਂ ਲੱਖ ਦਸ ਹਜ਼ਾਰ।
ਠੀਕ ਹੈ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰੇ ਚੈਨਲ ਵਾਲੇ ਵੀਰਾਂ ਦਾ ਦੋਵੇਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ। ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਪਿੰਡ ਕੋਟ ਗੰਗੂ ਰਾਏ ਦੇ ਵਿੱਚ ਸੰਗਤ ਦਰਸ਼ਨ ਦੇ ਲਈ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ ਸਾਹਿਬ, ਕੈਬਨਿਟ ਮੰਤਰੀ ਪੰਜਾਬ ਸਰਕਾਰ ਪਹੁੰਚੇ ਔਰ ਮੈਂ ਵੇਖ ਰਿਹਾ ਬਹੁਤ ਲੰਮੇ ਸਮੇਂ ਤੋਂ ਉਹਨਾਂ ਨੇ ਸਮਾਂ ਵੀ ਬਹੁਤ ਵੱਡਾ ਦਿੱਤਾ ਔਰ ਸੰਗਤ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੀ ਹੈ। ਖੁਸ਼ੀ ਦੀ ਗੱਲ ਇਹ ਹੈ ਜੀ ਅੱਜ ਵੀ ਮਤਲਬ ਬੇਅੰਤ ਜਿਹੜੇ ਅਨੇਕਾਂ ਮਸਲੇ ਨੇ ਉਹ ਮੌਕੇ ਤੇ ਜਿਹੜੇ ਸੋਲਵ ਹੋਏ ਨੇ, ਹੱਲ ਹੋਏ ਨੇ ਔਰ ਬਜ਼ੁਰਗ ਔਰਤਾਂ ਜਾਂ ਬਜ਼ੁਰਗ, ਜਿਹੜੇ ਸਿਆਣੇ ਬਜ਼ੁਰਗ, ਉਹਨਾਂ ਨੂੰ ਪੈਨਸ਼ਨਾਂ ਵੀ ਮੌਕੇ ਤੇ ਲੱਗੀਆਂ ਨੇ। ਔਰ ਇੱਕ ਅੱਜ ਬਹੁਤ ਬੜੀ ਖੁਸ਼ੀ ਦੀ ਗੱਲ ਵੀ ਉੱਪਲਾ ਪਿੰਡ ਤੋਂ ਲੈ ਕੇ ਕਟਾਣੀ ਤੱਕ ਵੀ ਸੜਕ ਦੀ ਹਾਲਾਤ ਬਹੁਤ ਖਰਾਬ ਸੀ, ਉਹਦੇ ਬਾਰੇ ਵੱਡੇ ਐਲਾਨ ਹੋਏ ਨੇ। ਉਹ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਅ, ਜੋ ਸਾਡੀ ਬੇਰੁਜ਼ਗਾਰੀ ਦੀ ਗੱਲ ਕਰਦੇ ਆ, ਅ, ਜਿੱਦਾਂ ਮੁੰਡੀਆਂ ਸਾਹਿਬ ਨੇ ਆਪ ਖੁਦ ਮਾਈਕ ਫੜ ਕੇ ਕਿਹਾ, ਵੀਹ ਸਾਲ ਤੋਂ ਲੈ ਕੇ ਪੱਚੀ ਸਾਲ ਜਿਹੜੇ ਨੌਜਵਾਨਾਂ ਦੀ ਏਜ ਹੈ, ਉਹਨਾਂ ਨੂੰ ਹੋਮਗਾਰਡ ਦੇ ਵਿੱਚ ਭਰਤੀ ਕੀਤਾ ਜਾਣਾ, ਉਹਨਾਂ ਨੂੰ ਜਿਹੜੀ ਚਾਲੀ ਹਜ਼ਾਰ ਰੁਪਈਆ ਉਹ ਤਨਖਾਹ ਦਿੱਤੀ ਜਾਣੀ ਆ। ਇਹ ਵੀ ਬਹੁਤ ਵੱਡਾ ਮਤਲਬ ਖੁਸ਼ੀ ਦੀ ਗੱਲ ਆ। ਇਸ ਤੋਂ ਇਲਾਵਾ ਵੀ ਬਹੁਤ ਵੱਡੇ ਵੱਡੇ ਮਸਲੇ ਜਿਹੜੇ ਮੌਕੇ ਤੇ ਹੱਲ ਹੋਏ ਨੇ। ਅੱਜ ਤੱਕ ਕਦੇ ਇਹ ਨਹੀਂ ਦੇਖਿਆ ਵੀ ਅੱਗੇ ਵੀ ਸਰਕਾਰਾਂ ਆਈਆਂ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਮੰਤਰੀ ਸਾਹਿਬ ਨੇ ਬਹੁਤ ਖੁੱਲ੍ਹਾ ਸਮਾਂ ਦਿੱਤਾ। ਬੇਅੰਤ ਜਿਹੜੇ ਮਸਲੇ ਨੇ ਉਹ ਬੈਠ ਕੇ ਜਿਹੜੇ ਸੋਲਵ ਕੀਤੇ ਨੇ। ਮੈਂ ਆਪਣੇ ਵੱਲੋਂ, ਸਮੂਹ ਨਗਰ ਨਿਵਾਸੀ ਪਿੰਡ ਕੋਟ ਗੰਗੂ ਰਾਏ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਡਿਪਾਰਟਮੈਂਟ ਵੱਖੋ ਵੱਖਰੇ ਅਦਾਰਿਆਂ ਦੇ ਜਿਹੜੇ ਮਹਿਕਮੇ ਪਹੁੰਚੇ ਆ ਜੀ। ਔਰ ਇੱਧਰੋਂ ਮੁੰਡੀਆਂ ਸਾਹਿਬ ਜਦੋਂ ਮਤਲਬ ਉਹ ਬੇਨਤੀ ਸੁਣਦੇ ਸੀ, ਬੜੀ ਖੁਸ਼ੀ ਦੀ ਗੱਲ ਹੈ ਵੀ ਜਦੇ ਵੱਖੋ ਵੱਖਰੇ ਅਦਾਰੇ ਡਿਪਾਰਟਮੈਂਟਾਂ ਦੇ ਜਿਹੜੇ ਆਫੀਸਰ ਸਾਹਿਬਾਨ ਹੈ ਉਹ ਪਹੁੰਚੇ ਹੋਏ ਸੀ, ਉੱਥੇ ਉਹ ਜਾ ਕੇ ਆਪਣੀ ਗੱਲਬਾਤ ਕਰਦੇ ਸੀ। ਤੇ ਬਹੁਤ ਵੱਡੇ ਖੁਸ਼ੀ ਦੀ ਗੱਲ ਇਹ ਹੈ ਵੀ ਮੁੰਡੀਆਂ ਸਾਹਿਬ ਨੇ ਬਹੁਤ ਜਿਹੜਾ ਹੁਣ ਐਲਾਨ ਕੀਤਾ ਹੈ ਵੀ ਜਿੰਨੇ ਵੀ ਸਾਡੇ ਡਿਪਾਰਟਮੈਂਟ ਦੇ ਵੱਖੋ ਵੱਖਰੇ ਕਰਮਚਾਰੀ ਪਹੁੰਚੇ ਆ, ਅਬ ਉਹ ਵੀ ਜਿਹੜੇ ਵੱਡੇ ਅਫਸਰ ਸਾਹਿਬਾਨ ਪਹੁੰਚੇ ਆ, ਵੀ ਉਹ ਭਾਈ ਉਹਨਾਂ ਸਾਰਿਆਂ ਦੀ ਜਿਹੜੇ ਸੰਗਤ ਆਈ ਉਹਨਾਂ ਦੀਆਂ ਅ, ਬੇਨਤੀਆਂ ਨੂੰ ਜ਼ਰੂਰ ਸੁਣੋ ਤੇ ਸਮੇਂ ਦੇ ਨਾਲ ਜਿਹੜੇ ਸਾਰੇ ਕੰਮ ਕੀਤੇ ਜਾਣਗੇ। ਇਸ ਕਰਕੇ ਵੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੰਗਲੀ ਉੱਚੀ ਛੱਬੀ ਲੱਖ ਦਸ ਹਜ਼ਾਰ, ਮੰਗਲੀ ਉੱਚੀ ਤੀਹ ਲੱਖ ਚਾਲੀ ਹਜ਼ਾਰ, ਮੁੰਡੀਆਂ ਖੁਰਦ ਚੌਦਾਂ ਲੱਖ ਚੌਂਤੀ ਹਜ਼ਾਰ, ਕਾਂਗਲੀਆਂ ਸੈਂਤੀ ਲੱਖ ਸਤਾਨਵੇਂ ਹਜ਼ਾਰ, ਰਾਈਆਂ ਪੰਦਰਾਂ ਲੱਖ ਅਠਾਰਾਂ ਹਜ਼ਾਰ, ਰਾਮਗੜ੍ਹ ਚੌਂਤੀ ਲੱਖ ਉਣਾਨਵੇਂ ਹਜ਼ਾਰ, ਸ਼ਹਿਵਾੜਾ ਪੈਂਤੀ ਲੱਖ ਤਰੇਹਠ ਹਜ਼ਾਰ, ਸਸਰਾਲੀ ਕਲੋਨੀ ਪੰਤਾਲੀ ਲੱਖ ਚੌਂਹਠ ਹਜ਼ਾਰ, ਸੀੜਾ ਚਾਲੀ ਲੱਖ, ਸ਼ੇਰੀਆਂ ਬਾਈ ਲੱਖ।